Era imposible verlos en esa masa de gente.
ਪਹਾੜਾਂ ਦੇ ਵਿੱਚ ਘੁੰਮਣ ਗਿਆ ਇਹ ਸਪੈਨਿਸ਼ ਜੋੜਾ ਕੁੱਟਮਾਰ ਦਾ ਸ਼ਿਕਾਰ ਹੋਇਆ। ਕੁਝ ਹਿਮਾਚਲੀ ਨੌਜਵਾਨਾਂ ਦੇ ਵੱਲੋਂ ਇਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਹੈ ਔਰ ਦੱਸ ਦਈਏ ਕਿ ਇਸ ਸਪੈਨਿਸ਼ ਲੜਕੀ ਨੇ ਇੱਕ ਪੰਜਾਬੀ ਇਸ ਮੁੰਡੇ ਨਾਲ ਵਿਆਹ ਕਰਵਾਇਆ ਅਤੇ ਘੁੰਮਣ ਗਏ ਸੀ।
Fuimos de viaje, mi cuñado, mi marido y yo.
ਅਸੀਂ ਕਹਿੰਦੇ ਮੈਂ ਤੇ ਮੇਰਾ ਘਰ ਵਾਲਾ ਤੇ ਮੇਰਾ ਦੇਰ ਘੁੰਮਣ ਵਾਸਤੇ ਗਏ ਸੀ।
Estuvimos en, primero visitando una amistad de mi cuñado en Jalandhar y después decidimos ir a Dalhousie, los tres.
Jalandhar ਪਹਿਲੋਂ ਰੁਕੇ ਸੀ, ਜਲੰਧਰ ਤੋਂ ਅਸੀਂ ਡਲਹੌਜੀ ਗਏ ਸੀ।
Es- estábamos pasando un buen día, hacía un día muy bueno, estábamos en familia los tres.
ਬਹੁਤ ਵਧੀਆ ਕਹਿੰਦੀ ਦਿਨ ਸੀ, ਅਸੀਂ ਆਪਣੀ ਫੈਮਿਲੀ ਦੇ ਵਿੱਚ ਸਾਰੇ ਸਾਰੇ ਫੈਮਿਲੀ ਦੇ ਜੀਅ ਇਕੱਠੇ ਜਾ ਰਹੇ ਸੀ।
Cuando llegó una persona y empezó a insultar a, a mi cuñado,
ਜਦੋਂ ਕਹਿੰਦੀ ਇੱਕ ਬੰਦਾ ਆਇਆ ਤੇ ਮੇਰੇ ਇਹ ਜਿਹੜਾ ਮੇਰਾ ਦੇਰ ਆ, ਉਹਨੂੰ ਜਿਹੜਾ ਵਾ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਉਹਨੇ।
Mi marido entonces también empezó a defenderlo.
ਤੇ ਮੇਰਾ ਘਰ ਵਾਲਾ ਜਿਹੜਾ ਵਾ ਉਹਨੂੰ ਅੱਗੋਂ ਡਿਫੈਂਡ ਕਰਨ ਕਰਨ ਉਹਨੇ ਕਰਨਾ ਦੀ ਕੋਸ਼ਿਸ਼ ਕੀਤੀ।
Y entonces llegaron cien personas y se echaron encima de, de los dos.
ਤੇ ਜਦੋਂ ਕਿ ਉਹਨੇ ਫੋਨ ਕਰਕੇ ਘੱਟੋ ਘੱਟ ਸੌ ਬੰਦਾ ਇੱਕ ਮਿੰਟ 'ਚ ਸੱਦ ਕੇ ਸਾਡੇ ਉੱਤੇ ਅਟੈਕ ਕਰ ਦਿੱਤਾ।
Yo creía que no los iba a ver más, creía que mi cuñado y mi marido habían muerto.
ਕਹਿੰਦੇ ਮੈਨੂੰ ਇਹਦਾ ਅਸੀਂ ਨਾਗਰਿਕ ਇਸ ਟਾਈਮ ਅਸੀਂ ਸਪੇਨ ਪੱਚੀ ਸਾਲ ਤੋਂ ਸਪੇਨ ਰਹਿੰਦੇ। ਮੈਂ ਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਸੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ, ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ। ਅਤੇ ਕੱਲ੍ਹ ਦੋ ਦਿਨ ਪਹਿਲਾਂ ਅਸੀਂ ਇੱਥੋਂ ਘੁੰਮਣ ਵਾਸਤੇ ਜਿਹੜਾ ਵਾ ਉਹ ਡਲਹੌਜੀ ਗਏ ਸੀ ਅਤੇ ਸਾਨੂੰ ਉਹਨਾਂ ਬੰਦਿਆਂ ਨੇ ਮੇ ਬੀ ਘੱਟੋ ਘੱਟ ਸੌ ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ਖਜਾਰ ਜਗ੍ਹਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ 'ਤੇ ਅਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ, ਨਾ ਕੋਈ ਗੱਲ ਕੀਤੀ ਹੈ।